ਰਿਹਾ ਆਮ ਆਦਮੀ ਪਾਰਟੀ ਵੱਲੋਂ ਕੀ ਕਹਿਣਾ ਚਾਹੋਗੇ ਤੇ ਹਜੇ ਤੱਕ ਯਾਤਰਾ ਕਿੱਥੇ ਪਹੁੰਚੀ, ਇਸ ਬਾਰੇ ਦੱਸ ਦਿਓ।
ਗੁਰੂ ਮਹਾਰਾਜ ਨੇ, ਪ੍ਰਮਾਤਮਾ ਨੇ ਬਹੁਤ ਵੱਡੀ ਜਿੱਤ ਜਿਹੜੀ ਆ ਜਿਮਨੀ ਚੋਣਾਂ 'ਚ, ਚਾਹੇ ਉਹ ਜਲੰਧਰ ਵੈਸਟ ਹੋਵੇ ਜਾਂ ਬੀਤੀਆਂ ਜਿਮਨੀ ਚੋਣਾਂ ਹੋਣ, ਬਹੁਤ ਵੱਡੀ ਇਤਿਹਾਸਕ ਜਿੱਤ ਜਿਹੜੀ ਆਮ ਆਦਮੀ ਪਾਰਟੀ ਨੂੰ ਹਾਸਲ ਹੋਈ ਹੈ। ਔਰ ਨਾਲ ਹੀ ਆਮ ਆਦਮੀ ਪਾਰਟੀ ਦੇ ਨਵੇਂ ਪ੍ਰਧਾਨ ਅਮਨ ਅਰੋੜਾ ਜੀ ਬਣੇ। ਲੋਕਾਂ ਦੇ ਅੰਦਰ ਬੜਾ ਜੋਸ਼ ਆ ਤੇ ਚਾਅ ਆ ਤੇ ਵਰਕਰ ਵਲੰਟੀਅਰਸ ਬੜੇ ਚਾਅ ਨਾਲ ਅੱਜ ਉਹਨਾਂ ਦਾ ਸਵਾਗਤ ਕਰਨ ਵਾਸਤੇ ਤੇ ਇੱਕ ਸ਼ੁਕਰਾਨਾ ਯਾਤਰਾ ਦਾ ਸਵਾਗਤ ਕਰਨ ਵਾਸਤੇ, ਜਿਹੜੀ ਸ਼ੁਕਰਾਨਾ ਯਾਤਰਾ ਪਟਿਆਲੇ ਤੋਂ ਕਾਲੀ ਮਾਤਾ ਮੰਦਿਰ ਜੀ ਤੋਂ ਸ਼ੁਰੂ ਹੋ ਕੇ ਇਹ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਪਹੁੰਚਣੀ ਆ, ਉੱਥੇ ਨਤਮਸਤਕ ਹੋਣਾ ਅਮਨ ਅਰੋੜਾ ਸਾਹਿਬ ਨੇ ਤੇ ਨਾਲ ਸਮੁੱਚੀ ਲੀਡਰਸ਼ਿਪ ਨੇ। ਸੋ ਬਹੁਤ ਚਾਅ ਆ ਲੋਕਾਂ 'ਚ। ਅੱਗੋਂ ਵੀ ਜਿਹੜੀਆਂ ਨਗਰ ਕੌਂਸਲ ਦੀਆਂ ਚੋਣਾਂ ਤੇ ਕਾਰਪੋਰੇਸ਼ਨ ਦੀਆਂ ਚੋਣਾਂ ਹੋਣ ਜਾ ਰਹੀਆਂ, ਉਹਦੇ ਵਿੱਚ ਵੀ ਇਹ ਵਲੰਟੀਅਰਸ, ਇਹ ਵਰਕਰ, ਇਹ ਨੇਤਾ ਜਿਹੜੇ ਆ ਸਾਡੇ ਆਮ ਆਦਮੀ ਪਾਰਟੀ ਦੇ, ਉਹ ਮੇਅਰ ਬਣਾਉਣ ਜਾ ਰਹੇ ਆ ਸ਼ਹਿਰਾਂ 'ਚ ਔਰ ਕਾਉਂਸਲਰ ਬਣਾਉਣ ਜਾ ਰਹੇ ਆ, ਪ੍ਰਧਾਨ ਬਣਾਉਣ ਜਾ ਰਹੇ ਆ। ਸੋ ਉਹਨਾਂ ਦਾ ਧੰਨਵਾਦ ਕਰਨ ਵਾਸਤੇ, ਵਰਕਰਾਂ ਦਾ ਧੰਨਵਾਦ ਕਰਨ ਵਾਸਤੇ, ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਵਾਸਤੇ ਅੱਜ ਇਹ ਯਾਤਰਾ ਚੱਲੀ ਆ। ਯਾਤਰਾ ਲੁਧਿਆਣੇ ਤੋਂ ਨਿਕਲ ਚੁੱਕੀ ਹੈ ਤੇ ਕੁਝ ਸਮੇਂ 'ਚ ਹੀ ਆਪਣੇ ਕੋਲ ਇੱਥੇ ਰਾਮਾ ਮੰਡੀ ਚੌਂਕ ਵਿੱਚ ਪਹੁੰਚ ਜਾਣਗੇ ਅਮਨ ਜੀ ਦੇ ਨਾਲ ਸਾਰੀ ਸਾਡੀ ਲੀਡਰਸ਼ਿਪ।
ਕੀ ਲੱਗਦਾ ਹੈਗਾ ਕਿ
ਮੈਂ ਅਰਵਿੰਦ ਕੇਜਰੀਵਾਲ ਜੀ ਦਾ ਤੇ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਬਹੁਤ ਕਾਬਲ ਇਨਸਾਨ ਨੂੰ, ਅਮਨ ਅਰੋੜਾ ਜੀ ਨੂੰ ਪ੍ਰਧਾਨ ਬਣਾਇਆ।
ਕਿਉਂਕਿ ਪਹਿਲਾਂ ਪ੍ਰਧਾਨਗੀ ਮੁੱਖ ਮੰਤਰੀ ਕੋਲ ਸੀ, ਹੁਣ ਉਹਨਾਂ ਨੇ ਅਮਨ ਅਰੋੜਾ ਨੂੰ ਬਣਾ ਦਿੱਤਾ ਹੈ। ਲੱਗ ਰਿਹਾ ਕਿ ਅੱਗੇ ਨਾਲੋਂ ਮਜ਼ਬੂਤ ਸਥਿਤੀ 'ਚ ਹੈ ਆਮ ਆਦਮੀ ਪਾਰਟੀ। ਬੇਸ਼ੱਕ ਜਿਮਨੀ ਚੋਣਾਂ ਹੋਈਆਂ, ਲੇਕਿਨ ਐਮਪੀ ਇਲੈਕਸ਼ਨ ਵੀ ਹੋਈ ਸੀਗੇ, ਉਹਦੇ ਵਿੱਚ ਵੀ ਜਿਹੜਾ ਕਾਫੀ ਫਰਕ ਦੇਖਣ ਨੂੰ ਮਿਲਿਆ ਸੀਗਾ। ਲੇਕਿਨ ਹੁਣ ਲੱਗ ਰਿਹਾ ਕਿ ਆਉਣ ਵਾਲੇ ਜਿਹੜੇ ਕਾਰਪੋਰੇਸ਼ਨ ਇਲੈਕਸ਼ਨ ਹੈ, ਉੱਤੇ ਆਮ ਆਦਮੀ ਪਾਰਟੀ ਜਿਹੜਾ ਇੱਕ ਫਾਈਟ ਲੜ ਪਾਵੇਗੀ।
ਦੇਖੋ, ਆਮ ਆਦਮੀ ਪਾਰਟੀ ਤੁਸੀਂ 22 ਦੀਆਂ ਚੋਣਾਂ ਤੋਂ ਬਾਅਦ ਦੇਖ ਲਓ, ਮਜ਼ਬੂਤ ਹੀ ਮਜ਼ਬੂਤ ਹੈ, ਹੋਰ ਮਜ਼ਬੂਤ ਹੋ ਰਹੀ ਹੈ। ਨਵੇਂ ਲੋਕ ਜੁੜ ਰਹੇ ਆ, ਜਿਹੜੇ ਪਹਿਲਾਂ ਨਹੀਂ ਜੁੜੇ ਸੀ ਉਹ ਹੁਣ ਜੁੜ ਰਹੇ ਆ ਤੇ ਅੱਗੋਂ ਨਗਰ ਕੌਂਸਲ ਚੋਣਾਂ ਵਿੱਚ ਹੋਰ ਨਵੇਂ ਲੋਕ ਇਹਦੇ ਵਿੱਚ ਆ ਜਾਣਗੇ। ਤੇ ਇਹ ਆਮ ਲੋਕਾਂ ਦੀ ਪਾਰਟੀ, ਆਮ ਲੋਕਾਂ ਦਾ ਇੱਕ ਸਾਫ਼ ਸੁਥਰੀ ਸਿਆਸਤ ਵਾਸਤੇ ਇੱਕ ਅੰਦੋਲਨ ਹੈ। ਸੋ ਇਸ ਅੰਦੋਲਨ ਵਿੱਚ ਸਾਰੇ ਸ਼ਾਮਲ ਹੋ ਰਹੇ ਆ, ਪੰਜਾਬ ਨੂੰ ਚੜ੍ਹਦੀ ਕਲਾ ਵਾਲਾ ਸੂਬਾ ਬਣਾਉਣ ਲਈ, ਪੰਜਾਬ ਨੂੰ ਤਰੱਕੀ ਯਾਫਤਾ ਸੂਬਾ ਬਣਾਉਣ ਲਈ, ਆਮ ਲੋਕਾਂ ਨੂੰ ਸਹੂਲਤਾਂ ਦੇਣ ਲਈ, ਸਰਕਾਰ ਦੇ ਖਜ਼ਾਨੇ ਵਿੱਚੋਂ ਆਮ ਲੋਕਾਂ ਦੀਆਂ ਜੇਬਾਂ 'ਚ ਕੁਛ ਜਾਵੇ, ਇਹੋ ਜਿਹੀ ਸਰਕਾਰ ਕੰਮ ਕਰ ਰਹੀ ਹੈ, ਉਪਰਾਲੇ ਕਰ ਰਹੀ ਹੈ ਤੇ ਬਹੁਤ ਜ਼ਿੰਮੇਵਾਰੀ ਹੈ ਪੰਜਾਬ ਦੀ। ਤੇ ਦੂਜੀ ਗੱਲ, ਪੂਰੇ ਦੇਸ਼ 'ਚ ਇੱਕ ਹੋਪ ਹੈ, ਅਰਵਿੰਦ ਕੇਜਰੀਵਾਲ ਜੀ ਆਮ ਆਦਮੀ ਪਾਰਟੀ ਇੱਕ ਉਮੀਦ ਲੈ ਕੇ ਆਏ ਆ ਲੋਕਾਂ ਵਾਸਤੇ। ਸੋ ਉਹਦੇ ਵਾਸਤੇ ਲੋਕ ਆਪ ਹੀ ਕੰਮ ਕਰ ਰਹੇ ਆ ਕਿਉਂਕਿ ਉਹਨਾਂ ਦੀ ਆਪਣੀ ਪਾਰਟੀ, ਇਹ ਘਰਾਣਿਆਂ ਦੀ ਪਾਰਟੀ ਨਹੀਂ, ਵੱਡੇ ਵੱਡੇ ਘਰਾਣਿਆਂ ਦੀ ਪਾਰਟੀ ਨਹੀਂ, ਇਹ ਆਮ ਲੋਕਾਂ ਦੀ ਆਪਣੀ ਪਾਰਟੀ ਹੈ।
ਅਕਾਲੀ ਦਲ ਨੂੰ ਕਿਵੇਂ ਦੇਖ ਰਹੇ ਹੋ? ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਹੈ, ਜਿਹੜਾ ਹੁਣ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਜਿਹੜੀ ਸਜ਼ਾ ਹੈ ਉਹ ਜਲਦੀ ਮੁਕੱਰਰ ਕੀਤੀ ਜਾਵੇ, ਸ਼੍ਰੀ ਅਕਾਲ ਤਖਤ ਜਥੇਦਾਰ ਨੂੰ ਕਿਹਾ ਉਹਨਾਂ ਨੇ। ਤੇ ਦੂਸਰੇ ਪਾਸੇ ਕਿਵੇਂ ਦੇਖਦੇ ਹੋ ਕਿ ਜਿਹੜਾ ਦੋ ਗੁੱਟਬਾਜੀ ਹੋਈ ਸੀ, ਜੋ ਦੋ ਧੜੇ ਬਣੇ ਆ, ਉਹ ਇਕਜੁੱਟ ਹੋਣ ਪਾਉਣਗੇ?
ਦੇਖੋ, ਵੈਸੇ ਤਾਂ ਦੇਖੋ, ਮੇਰਾ ਮੇਰਾ ਫਰਜ਼ ਨਹੀਂ ਕਿ ਉਹਨਾਂ ਦੀ ਪਾਰਟੀ ਦੇ ਅੰਦਰ ਅੰਦਰੂਨੀ ਮਾਮਲਿਆਂ 'ਚ ਮੈਂ ਦਖਲ ਦੇਵਾਂ।
ਪਰ ਤੁਸੀਂ ਰਹੇ ਹੋ ਨਾ, ਕਾਫੀ ਸਾਲ ਰਹੇ ਹੋ।
ਤੇ ਇਸ ਕਰਕੇ ਉਹ ਜੋ ਕਰ ਰਹੇ ਆ, ਉਹਨਾਂ ਆਪਣੇ ਹਿਸਾਬ ਨਾਲ ਕਰ ਰਹੇ ਆ, ਪਰ ਹੁਣ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਰੂਪ 'ਚ ਇੱਕ ਬਹੁਤ ਮਜ਼ਬੂਤ ਧਿਰ ਤੇ ਸੁਣਵਾਈ ਕਰਨ ਵਾਲੀ ਧਿਰ ਤੇ ਆਮ ਲੋਕਾਂ ਦੀ ਦਿਲ ਦੀ ਗੱਲ ਹੱਲ ਕਰਨ ਵਾਲੀ ਧਿਰ ਜਿਹੜੀ ਆਮ ਆਦਮੀ ਪਾਰਟੀ ਮਿਲ ਗਈ ਆ। ਹੁਣ ਨਾ ਤਾਂ ਅਕਾਲੀ ਦਲ, ਨਾ ਬੀਜੇਪੀ, ਨਾ ਕਾਂਗਰਸ, ਹੁਣ ਕਿਸੇ ਲਈ ਸਪੇਸ ਪੰਜਾਬ ਵਿੱਚ ਨਹੀਂ ਹੈ।
ਨਹੀਂ ਲੱਗ ਰਿਹਾ ਕਿ ਜਿਹੜੀ ਦੋ ਧੜਬਾਜੀ ਹੋਈ ਆ, ਉਹ ਇਕਜੁੱਟ ਹੋ ਪਾਊਗੇ? ਅਕਾਲੀ ਦਲ ਕੀ ਲੱਗਦਾ ਮੁੜ ਤੋਂ ਸਟਰੋਂਗ ਹੋ ਪਾਏਗਾ?
ਨਹੀਂ, ਹੁਣ ਕੋਈ ਲੱਗਦਾ ਨਹੀਂ, ਕੁਛ ਨਹੀਂ। ਹੁਣ ਤਾਂ
ਕਿਉਂਕਿ ਕਾਂਗਰਸ ਕਹਿ ਰਹੀ ਹੈ ਕਿ ਅਕਾਲੀ ਦਲ ਦਾ ਪੰਜਾਬ 'ਚ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ।
ਤੁਸੀਂ ਕਿਸੇ ਨੂੰ ਪੁੱਛ ਕੇ ਦੇਖ ਲਓ, ਉਹ ਅਕਾਲੀ ਦਲ ਨੂੰ ਮਜ਼ਬੂਤ ਕਰਦੇ ਕਰਦੇ ਆਪ ਹੀ ਡਿੱਗ ਗਏ ਖੂਹ 'ਚ।
ਸਰ, ਕਾਂਗਰਸ ਕਹਿ ਰਹੀ ਹੈ।
ਉਹ ਜਿਹੜੇ ਫਿਕਰ ਦੂਜਿਆਂ ਦਾ ਕਰਦੇ ਨਾ, ਉਹਨਾਂ ਨੂੰ ਮੈਂ ਸਲਾਹ ਦੇਣਾ ਚਾਹੁੰਦਾ ਵੀ ਆਪਣਾ ਹੀ ਫਿਕਰ ਕਰੋ ਤੁਸੀਂ। ਤੁਸੀਂ ਕੁਣਬਾਸ਼ਾਹੀ ਨੂੰ ਪਾਲਣਾ ਬੰਦ ਕਰੋ, ਤੁਸੀਂ ਆਹ ਘਰਾਣਿਆਂ ਦੀ ਪੋਲਿਟਿਕਸ ਬੰਦ ਕਰੋ, ਲੋਕਾਂ ਵੱਲ ਧਿਆਨ ਦਿਓ। ਤੁਸੀਂ ਆਹ ਗਿੱਦੜਬਾਹੇ ਤੋਂ ਕਾਂਗਰਸ ਦੇ ਪ੍ਰਧਾਨ ਨੇ ਕਿੱਦਾਂ ਹਜ਼ਾਰਾਂ ਰੁਪਈਏ ਵੰਡੇ ਵੋਟਾਂ ਵਾਸਤੇ, ਪਰ ਲੋਕਾਂ ਨੇ ਦੇ ਦਿੱਤਾ ਨਾ ਜਵਾਬ। ਲੋਕਾਂ ਨੇ ਪੈਸੇ ਵੀ ਲੈ ਲਏ ਤੇ ਵੋਟਾਂ ਵੀ ਆਮ ਆਦਮੀ ਪਾਰਟੀ ਨੂੰ ਪਾਈਆਂ। ਸੋ ਇਸ ਕਰਕੇ ਲੁੱਟ ਖਸੁੱਟ ਦੇ ਪੈਸੇ ਆ ਕਾਂਗਰਸ ਦੇ ਕੋਲ, ਕਰਪਸ਼ਨ ਤੇ ਭ੍ਰਿਸ਼ਟਾਚਾਰ ਦਾ ਨੋਟ ਇਕੱਠਾ ਕੀਤਾ ਆ ਪੈਸਾ ਕਾਂਗਰਸ ਨੇ, ਉਹ ਲੋਕਾਂ ਦਾ ਹੀ ਆ। ਲੋਕੀ ਜਵਾਬ ਵੀ ਦੇਈ ਜਾਂਦੇ ਉਹਨਾਂ ਨੂੰ ਤੇ ਉਹਨਾਂ ਕੋਲੋਂ ਪੈਸੇ ਵੀ ਲਈ ਜਾਂਦੇ ਆ।
ਇੱਕ ਆਖਰੀ ਸਵਾਲ, ਦੁਆਬੇ ਦੇ ਵਿੱਚ ਫਿਲਹਾਲ ਜਿਹੜੀ ਕਾਂਗਰਸ ਮਜ਼ਬੂਤ ਸਥਿਤੀ ਤੇ ਚੱਲਦੀ ਨਜ਼ਰ ਆਈ ਹੈ, ਚਾਹੇ ਐਮਪੀ ਜਿਹੜੇ ਜਿਮਨੀ ਚੋਣਾਂ ਹੋਈਆਂ ਸੀਗੀਆਂ 2023 'ਚ, ਉਹ 'ਚ ਬੇਸ਼ੱਕ ਐਮਪੀ ਆਮ ਆਦਮੀ ਪਾਰਟੀ ਤੋਂ ਬਣੇ ਸੀਗੇ, ਲੇਕਿਨ ਮੁੜ ਤੋਂ ਦੁਬਾਰਾ ਕਾਂਗਰਸ ਸਟਰੋਂਗ ਹੋਈ ਹੈ। ਲੱਗ ਰਿਹਾ ਕਿ ਇੱਥੇ ਜਿਹੜੀ ਫਾਈਟ ਦੇਖਣ ਮਿਲੂਗੀ ਨਗਰ, ਕਿਉਂਕਿ ਇੱਥੇ ਐਮਪੀ ਨੇ ਚਰਨਜੀਤ ਸਿੰਘ ਚੰਨੀ, ਵਿਧਾਇਕ ਉਹਨਾਂ ਦੇ ਜ਼ਿਆਦਾ ਨੇ, ਕਿਵੇਂ ਦੇਖ ਰਹੇ ਹੋ?
ਦੇਖੋ, ਜਿਹੜਾ 2024 ਦੀਆਂ ਲੋਕ ਸਭਾ ਚੋਣਾਂ ਸੀ, ਉਹਦੇ ਵਿੱਚ ਲੋਕਾਂ ਦਾ ਨਜ਼ਰੀਆ ਅਲੱਗ ਸੀ ਵੋਟ ਪਾਉਣ ਦਾ, ਉਹਦੇ ਵਿੱਚ ਸੋਚ ਅਲੱਗ ਸੀ। ਹਮੇਸ਼ਾ ਹੀ ਐਮਐਲਏ ਵੇਲੇ, ਐਮਸੀ ਵੇਲੇ, ਪੰਚਾਇਤ ਵੇਲੇ ਤੇ ਐਮਪੀ ਵੇਲੇ ਲੋਕਾਂ ਦਾ ਵੋਟ ਪਾਉਣ ਦਾ ਅਲੱਗ-ਅਲੱਗ ਤਰੀਕਾ ਹੁੰਦਾ। ਪਿਛਲੀਆਂ ਲੋਕ ਸਭਾ ਚੋਣਾਂ 'ਚ ਲੋਕਾਂ ਦਾ ਮੁੱਦਾ ਸੀ ਮੇਨ ਕਰਕੇ ਪੰਜਾਬ 'ਚ ਕਨਸਟੀਟਿਊਸ਼ਨ ਦਾ ਬਚਾਅ ਕਰਨਾ, ਸੰਵਿਧਾਨ ਦਾ ਮੁੱਦਾ ਬਣ ਗਿਆ ਸੀ। ਬੀਜੇਪੀ ਨੂੰ ਮੰਦਿਰ ਤੇ ਮੋਦੀ ਦਾ ਮੁੱਦਾ ਬਣਾ ਕੇ ਉਹਨਾਂ ਨੂੰ ਫਾਇਦਾ ਹੋ ਗਿਆ। ਸੋ ਆਮ ਆਦਮੀ ਪਾਰਟੀ ਕਿਉਂਕਿ ਇੰਡੀਆ ਅਲਾਇੰਸ ਦਾ ਹਿੱਸਾ ਸੀ, ਸੋ ਲੋਕਾਂ ਨੇ ਸੋਚਿਆ ਵੀ ਕਾਂਗਰਸ ਵੱਡੀ ਪਾਰਟੀ ਹੈ ਤੇ ਉਹ ਮੁੱਦਾ ਬਣ ਗਿਆ, ਲੋਕਾਂ ਨੇ ਉੱਧਰ ਵੋਟਾਂ ਪਾ ਦਿੱਤੀਆਂ। ਲੇਕਿਨ ਹੁਣ ਤੁਸੀਂ ਵੇਖੋ ਬਈ ਕਈ ਮਹੀਨੇ ਹੋ ਚੁੱਕੇ ਆ ਐਮਪੀ ਬਣੇ ਨੂੰ ਜਲੰਧਰ ਤੋਂ। ਅੱਛਾ, ਉਹਨਾਂ ਬਾਰੇ ਪਹਿਲਾਂ ਵੀ ਲੋਕ ਜਾਣਦੇ ਆ ਵੀ ਉਹ ਲੋਕਾਂ ਦੇ ਕੰਮ ਨਹੀਂ ਕਰਦੇ ਚੰਨੀ ਹੋਰੀ, ਤੇ ਪਹਿਲਾਂ ਵੀ ਉਹਨਾਂ ਦੇ ਉੱਤੇ ਕੋਈ ਨਾ ਕੋਈ ਛੇੜਛਾੜ ਦੇ ਮੁੱਦੇ ਆ। ਪਿੱਛੇ ਜੇ ਉਹਨਾਂ ਨੇ ਇੱਕ ਉਹ ਡੱਬੂ ਕੁੱਤੇ ਵਾਲੀ ਤੇ ਕਾਲੂ ਕੁੱਤੇ ਵਾਲੀ ਗੱਲ ਸੁਣਾ ਕੇ ਦੋ ਵਰਗਾਂ ਦੇ ਮਨਾਂ ਨੂੰ ਠੇਸ ਪਹੁੰਚਾਈ ਹੈ, ਔਰ ਖਾਸ ਕਰਕੇ ਔਰਤ ਜਾਤੀ ਨੂੰ ਉਹਨਾਂ ਨੇ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਉਸ ਤੋਂ ਪਹਿਲਾਂ ਵੀ ਉਹ ਇੱਕ ਧਾਰਮਿਕ ਸ਼ਖਸੀਅਤ ਦੇ ਮੂੰਹ ਤੇ ਹੱਥ ਲਾ ਗਏ ਸੀ ਬੜੇ ਗਲਤ ਤਰੀਕੇ ਨਾਲ। ਫਿਰ ਉਹਨਾਂ ਦੇ ਉੱਤੇ ਮੀਟੂ ਦੇ ਵੀ ਦੋਸ਼ ਲੱਗੇ, ਉਹਨਾਂ ਦੇ ਉੱਤੇ ਸਕੂਲ ਗਰਲ ਦੇ ਨਾਲ ਛੇੜਖਾਨੀ ਕਰਨ ਦੇ ਵੀ ਦੋਸ਼ ਲੱਗੇ ਤੇ ਉਹ ਉਹੀ ਹੈ।